ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਆਮ ਲੋਕਾਂ ਵੱਲੋਂ ਭਰਵਾਂ ਸਹਿਯੋਗ ਮਿਲ ਰਿਹਾ ਹੈ। ਇਸੇ ਸਿਲਸਿਲੇ ਵਿੱਚ ਹੀ ਅੱਜ ਜ਼ਿਲ੍ਹਾ ਮੋਗਾ ਦੇ ਪਿੰਡ ਚੂੜਚੱਕ ਵਿਖੇ ਨਸ਼ਾ ਮੁਕਤੀ ਯਾਤਰਾ ਕੱਢੀ ਗਈ। ਇਸ ਯਾਤਰਾ ਵਿੱਚ ਵਿਧਾਨ ਸਭਾ ਹਲਕਾ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਵੀ ਸ਼ਾਮਲ ਹੋਏ। ਇਸ ਯਾਤਰਾ ਦੌਰਾਨ malwa news ਦੀ ਟੀਮ ਨੇ ਦੇਖਿਆ ਕਿ ਇਲਾਕੇ ਦੇ ਲੋਕਾਂ ਵੱਲੋਂ ਪੰਜਾਬ ਵਿੱਚ ਨਸ਼ਾ ਖਤਮ ਕਰਨ ਲਈ ਭਾਰੀ ਉਤਸ਼ਾਹ ਦਿਖਾਇਆ ਜਾ ਰਿਹਾ ਹੈ। ਇਸ ਮੌਕੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਨੇ ਇਕੱਠ ਨੂੰ ਵੀ ਸੰਬੋਧਨ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਇਕਬਾਲ ਸਿੰਘ ਗੋਰਾ, ਤੁਸੀਂ ਦੇਖ ਰਹੇ ਹੋ malwa news. ਅੱਜ ਅਸੀਂ ਹਲਕਾ ਧਰਮਕੋਟ ਦੇ ਪਿੰਡ ਚੂੜਚੱਕ ਵਿਖੇ ਪਹੁੰਚੇ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇੱਥੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਪਹੁੰਚ ਰਹੇ ਆ। ਸੋ ਉਹਨਾਂ ਨਾਲ ਕਰਾਂਗੇ ਗੱਲਬਾਤ ਅਤੇ ਲੋਕਾਂ ਤੋਂ ਜਾਣਨਾ ਕਰਾਂਗੇ ਕਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਠੱਲ ਪਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਨਸ਼ਿਆਂ ਤੋਂ ਸਮਾਜ ਨੂੰ?
ਹੰਗਾਰਾ ਤੁਹਾਡੇ ਸਾਹਮਣੇ ਆ। ਚੂੜ ਚੱਕ ਮੈਨੂੰ ਲੱਗਦਾ ਸਾਰਾ ਹੀ ਇਕੱਠਾ ਹੋਇਆ ਬੈਠਾ ਅੱਜ। ਦੇਖੋ, ਜਿਹੜੇ ਲੋਕ ਨੇ, ਇਹ ਲੋਕ ਚਾਹੁੰਦੇ ਸੀ ਕਿ ਕੋਈ ਸਰਕਾਰ ਇਹੋ ਜਿਹੀ ਆਵੇ ਜਿਹੜੀ ਨਸ਼ਿਆਂ ਦੇ ਵਿਰੁੱਧ ਕੋਈ ਨਾ ਕੋਈ ਮੁਹਿੰਮ ਛੇੜੇ। ਤੇ ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਪਹਿਲ ਕਦਮੀ ਕਰਦਿਆਂ ਹੋਇਆ ਜਿਹੜੀ ਮੇਨ ਜਿਹੜਾ ਕੰਮ ਜਿਹੜਾ ਆਮ ਲੋਕਾਂ ਨਾਲ ਰਿਲੇਟਡ ਸੀਗਾ, ਸੋ ਉਹ ਕੰਮ ਜਿਹੜਾ ਸ਼ੁਰੂ ਕੀਤਾ। ਸੋ ਮੈਂ ਸਮਝਦਾ ਕਿ ਅੱਜ ਜੇ ਮੈਂ ਇਸ ਪਿੰਡ ਦੀ ਗੱਲ ਕਰਾਂ, ਜਦੋਂ ਮੈਂ ਇਲੈਕਸ਼ਨ ਤੋਂ ਪਹਿਲਾਂ ਆਇਆ ਸੀ ਤੇ ਬਹੁਤ ਜਾਣੇ ਇਸ ਨਗਰ ਦੇ ਵਿੱਚ ਨਸ਼ਾ ਵੇਚ ਰਹੇ ਸੀ, ਤੇ ਅੱਜ ਜਿਹੜੀਆਂ ਰਿਪੋਰਟਾਂ ਨੇ ਉਸ ਵਕਤ ਤਕਰੀਬਨ 95% ਜਿਹੜਾ ਪਿੰਡ ਆ ਇਹ ਸਹੀ ਹੋ ਗਿਆ। ਸੋ ਜਿਹੜੇ 1-2% ਜਿਹੜੇ ਬੰਦੇ ਰਹਿੰਦੇ ਨੇ, ਉਹਨਾਂ ਤੇ ਵੀ ਛੇਤੀ ਕਾਰਵਾਈ ਕਰਕੇ ਇਸ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ।
ਬਿਲਕੁਲ ਜੀ, ਮੈਂ ਥਾਣੇ SHO ਹਾਂ। ਸਾਨੂੰ ਜਦੋਂ ਮਰਜ਼ੀ 24 ਆਵਰ ਜਦੋਂ ਮਰਜ਼ੀ ਉਹ ਸੰਪਰਕ ਕਰਨ, ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਨਸ਼ਾ ਛੁਡਾਇਆ ਜਾਏਗਾ ਤੇ ਦਾਖਲ ਕਰਾਇਆ ਜਾਏਗਾ। ਧੰਨਵਾਦ।
ਧੰਨਵਾਦ ਜੀ। ਇਹ ਸਨ ਸਾਡੇ SHO Gurvinder Singh ji Bhullar, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਆ ਉਹ ਸਾਡੇ ਸੰਪਰਕ ਵਿੱਚ ਆਉਣ ਤਾਂ ਜੋ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਬਲਜੀਤ ਸਿੰਘ ਕੰਗ, ਪਿੰਡ ਚੂੜਚੱਕ।
ਬੇਨਤੀ ਹੈ ਜੀ, ਅੱਜ ਸਾਡੇ MLA ਸਾਹਿਬ ਢੋਸ ਲਾਡੀ ਢੋਸ ਜੀ ਦਾ ਤੁਹਾਡੇ ਪਿੰਡ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ ਆਏ ਸੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਸੰਗਤਾਂ ਵੱਲੋਂ?
ਉਹ ਪਿੰਡ ਦੀ ਪੰਚਾਇਤ, ਸਾਰਾ ਨਗਰ ਢੋਸ ਸਾਹਿਬ ਦੇ ਨਾਲ ਆ, ਨਸ਼ਿਆਂ ਦੇ ਵਿਰੁੱਧ ਪੂਰੀ ਲੜਾਈ ਲੜਨ ਨੂੰ ਤਿਆਰ ਆ ਤੇ ਢੋਸ ਸਾਹਿਬ ਪੂਰਾ ਵਿਸ਼ਵਾਸ ਦਵਾ ਕੇ ਗਏ ਆ ਲਈ ਪੁਲਿਸ ਪ੍ਰਸ਼ਾਸਨ ਦਿਨ ਰਾਤ ਤੁਹਾਡੀ ਮਦਦ ਕਰੂਗਾ। ਜੇ ਕੋਈ ਵੀ ਨਸ਼ਾ ਵੇਚਦਾ ਸਾਨੂੰ ਦੱਸੋ, ਅਸੀਂ ਕੋਈ ਸਿਫਾਰਸ਼ ਨਹੀਂ ਮੰਨਾਂਗੇ ਤੇ ਅਸੀਂ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਅਸੀਂ ਸੈਂਟਰ ਦੇ ਵਿੱਚ ਫ੍ਰੀ ਨਸ਼ਾ ਵੀ ਛਡਾਵਾਂਗੇ। ਹਾਂਜੀ। ਤੇ
ਤੁਹਾਡੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਨਸ਼ਿਆਂ ਦਾ ਰੁਝਾਨ ਆ, ਘਟਿਆ ਜਾਂ ਕਿਸ ਤਰ੍ਹਾਂ?
ਨਹੀਂ, ਅੱਗੇ ਨਾਲੋਂ ਬਹੁਤ ਘਟਿਆ ਜੀ, ਅੱਗੇ ਨਾਲੋਂ ਤਾਂ ਕਾਫੀ ਫਰਕ ਪਿਆ। ਬਾਕੀ ਮਾਨ ਸਰਕਾਰ ਨੇ ਬਹੁਤ ਹੀ ਜ਼ਿਆਦਾ ਇਹ ਨਸ਼ਾ ਖਿਲਾਫ ਕਦਮ ਚੁੱਕਿਆ ਤੇ ਲੋਕ ਬਹੁਤ ਖੁਸ਼ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਢੋਹ ਸਾਹਿਬ ਤੁਹਾਡੇ ਪਿੰਡ ਪਹੁੰਚੇ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ, ਤੁਹਾਡੇ ਪਿੰਡ ਵਿੱਚ ਕਿੰਨਾ ਕੁ ਨਸ਼ਿਆਂ ਦੀ ਕੰਟਰੋਲ ਹੋਇਆ, ਕਿਸ ਤਰ੍ਹਾਂ ਦਾ?
ਬਾਈ ਜੀ, ਬਹੁਤ ਹੋਇਆ। ਬਾਕੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਨਸ਼ੇ ਦੇ ਮੁੱਦੇ ਤੇ, ਤੇ ਬਹੁਤ ਧੰਨਵਾਦ ਸਰਕਾਰ ਦਾ।
ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਅੱਜ, ਕਿਸ ਤਰ੍ਹਾਂ ਦਾ ਉਪਰਾਲਾ ਮਿਲਿਆ ਸੰਗਤਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਨਗਰ ਦੇ ਵਿੱਚ ਐਮਐਲਏ ਸਾਹਿਬ ਨੇ ਪ੍ਰੇਰਨਾ ਕੀਤੀ ਆ, ਅਸੀਂ ਉਸ ਪ੍ਰੇਰਨਾ ਤੇ ਬਹੁਤ ਖੁਸ਼ ਹਾਂ, ਕਿਉਂਕਿ ਜਿਨ੍ਹਾਂ ਦੇ ਨਸ਼ੇ ਖਾ ਕੇ ਪੁੱਤ ਮਰ ਗਏ ਉਹਨਾਂ ਨੂੰ ਪਤਾ, ਦੂਸਰੇ ਨੂੰ ਕੀ ਪਤਾ, ਜਿਨ੍ਹਾਂ ਦੇ ਲੱਗੇ ਉਹਨਾਂ ਨੂੰ ਪਤਾ। ਅਸੀਂ ਇਹ ਕਹਿੰਦੇ ਆ ਕਿ ਉਸ ਤਰਖੇਸ਼ ਨੂੰ ਕਦੇ ਵੀ ਨਹੀਂ ਛੱਡਿਆ ਜਾਵੇ, ਨਾ ਉਹਦੀ ਜ਼ਮਾਨਤ ਦੇਵੇ, ਨਾ ਜ਼ਮਾਨਤ ਦੇ ਉੱਤੇ ਰੋਕਾਂਗੇ ਵੀ। ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਨਸ਼ਾ ਵਿਰੁੱਧ ਮੁਹਿੰਮ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਹੈ ਲੋਕਾਂ ਦਾ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਪਿੰਡ ਵੱਲੋਂ। ਬਾਕੀ ਸਾਡੇ ਜੋ ਸਤਿਕਾਰਯੋਗ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ ਆ, ਉਹ ਸਾਨੂੰ ਬਹੁਤ ਵਧੀਆ ਐਮਐਲਏ ਮਿਲੇ ਸਾਡੇ ਹਲਕੇ ਨੂੰ, ਪਰ ਉਹ ਜੋ ਵੀ ਕੰਮ ਆ ਅੱਗੇ ਵੱਧ ਕੇ ਨਾਲ ਸਾਡੇ ਰੱਖ ਕੇ ਸਾਨੂੰ ਤੋਰ ਕੇ ਕੰਮ ਕਰਦੇ ਆ। ਤੇ ਬਾਕੀ ਸਰਕਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੰਮ ਆ, ਇਹ ਬਹੁਤ ਵਧੀਆ ਵਾ। ਬਾਕੀ ਜੇ ਸਾਡੇ ਪਿੰਡ ਵਿੱਚ ਅੱਗੇ 90% ਨਸ਼ਾ ਸੀ ਤਾਂ ਅੱਜ 10% ਰਹਿ ਗਿਆ ਹੋਊਗਾ। ਇਹ ਸਰਕਾਰ ਤੋਂ ਅਸੀਂ ਬਹੁਤ ਖੁਸ਼ ਹਾਂ, ਅਸੀਂ ਸਰਕਾਰ ਦੇ ਨਾਲ ਆ ਤੇ ਇਹਨਾਂ ਦੇ ਨਾਲ ਹੀ ਰਵਾਂਗੇ, ਤੇ ਜਿੰਨਾ ਵੀ ਅਸੀਂ ਹੈਲਪ ਕਰ ਸਕਦੇ ਹਾਂ ਨਸ਼ਾ ਛਡਾਉਣ ਦੀ, ਉਹ ਅਸੀਂ ਲੋਕਾਂ ਨੂੰ ਸਮਝਾਵਾਂਗੇ ਵੀ ਤੇ ਛਡਾਵਾਂਗੇ।